ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੇ YouTube channel ਤੇ। ਅੱਜ ਆਪਾਂ ਬਣਾਵਾਂਗੇ ਜੀ ਵੈਜੀਟੇਬਲ sandwich, mayonnaise sandwich. ਤੇ ਮਿਊਨੀਜ਼ ਆਪਾਂ ਆਪਣੇ ਘਰੇ ਬਣਾ ਕੇ ਤਿਆਰ ਕਰਾਂਗੇ, ਬਿਲਕੁਲ ਵੀ ਔਖੀ ਨਹੀਂ ਹੈਗੀ। ਸਭ ਤੋਂ ਪਹਿਲਾਂ ਆਪਾਂ ਸਮਾਨ ਦੇਖ ਲੈਂਦੇ ਹਾਂ। ਇੱਕ ਕੌਲੀ ਦੁੱਧ ਦੀ ਲਈ ਆ, 2 ਚਮਚੇ ਲਏ ਨੇ ਆਪਾਂ ਖੰਡ ਦੇ ਤੇ ਇੱਕ ਕੌਲੀ ਲਈ ਆ ਤੇਲ ਦੀ। ਜਿੰਨਾ ਆਪਾਂ ਦੁੱਧ ਲੈਣਾ ਉਸ ਤੋਂ ਡਬਲ ਆਪਾਂ ਤੇਲ ਲੈਣਾ। ਥੋੜਾ ਜਿਹਾ ਲੂਣ ਲਿਆ, 2 ਚਮਚੇ ਲਏ ਨੇ ਆਪਾਂ ਸਿਰਕੇ ਦੇ, ਸਿੰਪਲ ਸਿਰਕਾ ਇਹ, ਚਿੱਟਾ ਸਿਰਕਾ। ਗਲਾਸ ਦੇ ਵਿੱਚ ਸਭ ਤੋਂ ਪਹਿਲਾਂ ਦੁੱਧ ਪਾ ਲਾਂਗੇ ਤੇ ਨਾਲ ਹੀ ਸਿਰਕਾ ਪਾ ਲਾਂਗੇ। ਇਹਨੂੰ ਆਪਾਂ 2 ਮਿੰਟ ਹਿਲਾ ਲਾਂਗੇ, ਇਹ ਫਟ ਜੂਗਾ। ਰੂਮ ਟੈਂਪਰੇਚਰ ਦਾ ਆਪਾਂ ਦੁੱਧ ਲਿਆ, ਨਾ ਬਹੁਤਾ ਠੰਡਾ ਤੇ ਨਾ ਹੀ ਗਰਮ ਆ। ਨਾਲ ਹੀ ਆਪਾਂ ਲੂਣ ਪਾ ਦਾਂਗੇ ਤੇ ਚੀਨੀ ਆਪਾਂ ਬਾਅਦ ਚੋਂ ਪਾਵਾਂਗੇ। ਰੈਗੂਲਰ ਵਾਲੀ ਚੀਨੀ ਆ ਜਿਹੜੀ ਆਪਾਂ ਘਰਾਂ ਦੇ ਵਿੱਚ ਖਾਂਦੇ ਆ। ਤੇਲ ਇੱਥੇ ਡਬਲ ਲੈਣਾ, ਜਿੰਨਾ ਦੁੱਧ ਉਸ ਤੋਂ ਜ਼ਿਆਦਾ ਤੇਲ। ਇੱਕ ਕੌਲੀ ਆਪਾਂ ਲੈ ਲਈ, ਇੱਕ ਕੌਲੀ ਆਪਾਂ ਬਾਅਦ ਚੋਂ ਹੋਰ ਭਰ ਲਾਂਗੇ। ਤੇ ਸਾਰਾ ਤੇਲ ਆਪਾਂ ਇਕੱਠਾ ਨਹੀਂ ਪਾਉਣਾ, ਥੋੜਾ ਜਿਹਾ ਤੇਲ ਪਾ ਕੇ ਆਪਾਂ ਇਹਨੂੰ ਬਲੈਂਡ ਕਰ ਲਾਂਗੇ। ਤੁਸੀਂ ਚਾਹੋ ਤਾਂ ਕਿਸੇ ਮਿਕਸੀ ਦੇ ਜੱਗ ਦੇ ਵਿੱਚ ਵੀ ਇਹਨੂੰ ਬਣਾ ਕੇ ਤਿਆਰ ਕਰ ਸਕਦੇ ਹੋ। ਬਹੁਤਾ ਟਾਈਮ ਨਹੀਂ ਲੱਗਦਾ, 2 ਤੋਂ 3 ਮਿੰਟਾਂ ਦੇ ਵਿੱਚ ਹੀ ਹੈ ਜਿਹੜੀ ਮਿਊਨੀਜ਼ ਆਪਣੀ ਬਣ ਕੇ ਤਿਆਰ ਹੋ ਜਾਂਦੀ ਹੈ ਤੇ ਬਿਲਕੁਲ ਬਾਜ਼ਾਰ ਵਰਗੀ ਬਣਦੀ ਆ, ਕੋਈ ਪਛਾਣ ਨਹੀਂ ਸਕਦਾ ਵੀ ਤੁਸੀਂ ਇਹਨੂੰ ਘਰੇ ਬਣਾਇਆ। ਲਓ ਜੀ, ਥੋੜਾ ਜਿਹਾ ਬਲੈਂਡ ਕਰਨ ਤੋਂ ਬਾਅਦ ਆਪਾਂ ਜਿਹੜੀ ਖੰਡ ਆ ਉਹ ਵੀ ਪਾਤੀ। ਖੰਡ ਤੇ ਲੂਣ ਆ ਜਿਹੜਾ ਇਹਦੇ ਆਪਾਂ ਸਿਰਕਾ ਪਾਉਂਦੇ ਆ, ਉਹਦੀ ਸਮੈਲ ਨੂੰ ਬੀਟ ਕਰ ਦਿੰਦਾ ਤੇ ਨਾਲ ਹੀ ਜਿਹੜਾ ਖੱਟਾ ਟੇਸਟ ਹੁੰਦਾ ਉਹਨੂੰ ਵੀ ਖਤਮ ਕਰ ਦਿੰਦਾ। ਲਗਾਤਾਰ ਆਪਾਂ ਇਹਨੂੰ ਫੈਂਟੀ ਜਾਣਾ, ਚਲਾਈ ਜਾਣਾ ਬਲੈਂਡਰ ਨੂੰ। ਲਓ ਜੀ, ਜਿਹੜਾ ਰਹਿੰਦਾ ਤੇਲ ਆਪਾਂ ਉਹ ਵੀ ਪਾਤਾ। ਵੈਜੀਟੇਬਲ ਆਇਲ ਆ ਇਹ, ਵੈਜੀਟੇਬਲ ਤੇਲ ਆ। ਤੁਸੀਂ ਕੋਈ ਸਟਰੋਂਗ ਜਿਹੜਾ ਸਮੈਲ ਕਰਦਾ ਤੇਲ ਉਹ ਨਹੀਂ ਲੈਣਾ, ਜਿਵੇਂ ਕੋਈ ਸਰ੍ਹੋਂ ਦਾ ਤੇਲ, ਕੋਈ ਮੂੰਗਫਲੀ ਦਾ ਤੇਲ। ਇਸ ਗੱਲ ਦਾ ਤੁਸੀਂ ਖਿਆਲ ਰੱਖਿਓ, ਨਹੀਂ ਤਾਂ ਫਿਰ ਇਹਦੇ ਵਿੱਚੋਂ ਸਮੈਲ ਜਿਹੀ ਆਉਣ ਲੱਗ ਜਾਂਦੀ ਆ। ਮੈਂ ਦੇਸੀ ਘਿਓ ਕਦੇ ਟਰਾਈ ਨਹੀਂ ਕੀਤਾ। ਤੇ ਆਂਡੇ ਤੋਂ ਵੀ ਬਣ ਕੇ ਤਿਆਰ ਹੁੰਦੀ ਆ। ਜੇ ਉਹ ਕਿਸੇ ਨੂੰ ਰੈਸਪੀ ਚਾਹੀਦੀ ਆ ਤਾਂ ਤੁਸੀਂ ਮੈਨੂੰ ਕਮੈਂਟ ਕਰਕੇ ਦੱਸ ਦਿਓ। ਲਗਾਤਾਰ ਆਪਾਂ ਇਹਨੂੰ ਹਿਲਾਈ ਜਾਣਾ। ਬਹੁਤ ਜ਼ਿਆਦਾ ਵਧੀਆ ਜਿਹੜੀ ਮਿਊਨੀਜ਼ ਆਪਣੀ ਘਰੀ ਬਣ ਕੇ ਤਿਆਰ ਹੋ ਜੂਗੀ। ਲਓ ਜੀ, ਥੋੜਾ ਜਿਹਾ ਤੇਲ ਆਪਾਂ ਹੋਰ ਪਾਤਾ, ਇੱਕ ਕੌਲੀ ਆਪਾਂ ਹੋਰ ਭਰ ਲਈ ਸੀ। ਸੰਘਣੀ ਇਹ ਹੋਣੀ ਸ਼ੁਰੂ ਹੋ ਗਈ। ਬਾਕੀ ਬਚਦਾ ਤੇਲ ਵੀ ਆਪਾਂ ਪਾ ਦਾਂਗੇ ਸਾਰਾ।
ਤੇ ਵਧੀਆ ਜ਼ਿਆਦਾ ਆਪਣੀ ਸੰਘਣੀ ਹੋ ਗਈ ਇਹ। ਹੁਣ ਆਪਾਂ ਨੂੰ ਉੱਪਰ ਥੱਲੇ ਕਰਨਾ ਪੈਂਦਾ। ਆਪਣਾ ਜਿਹੜਾ ਬਲੈਂਡਰ ਆ ਉਹ ਵੀ ਚੱਲਣਾ ਬੰਦ ਹੋ ਗਿਆ। ਦੇਖ ਲਓ ਤੁਸੀਂ ਕਿੰਨੀ ਵਧੀਆ ਆਪਣੀ ਮਿਊਨੀਜ਼ ਆ ਜਿਹੜੀ ਬਣੀ ਆ। ਥੋੜ੍ਹਾ ਜਿਹਾ ਟਾਈਮ ਆਪਾਂ ਇਹਨੂੰ ਹੋਰ ਬਲੈਂਡ ਕਰ ਲਾਂਗੇ, ਹੋਰ ਸੰਘਣੀ ਹੋ ਜੇ, ਤਾਂ ਕਿ ਇਹ ਤੇ ਸਾਰਾ ਜਿਹੜਾ ਘਿਓ ਆ ਆਪਣਾ, ਇਹਦਾ ਤੇਲ ਆ ਵਿੱਚ ਇਹਦੇ ਮਿਕਸ ਹੋ ਜੇ। ਲਗਾਤਾਰ ਚਲਾਈ ਜਾਣਾ ਆਪਾਂ ਇਹਨੂੰ, ਬਿਲਕੁਲ ਵੀ ਆਪਾਂ ਇਹਨੂੰ ਫੈਂਟਣਾ ਬੰਦ ਨਹੀਂ ਕਰਨਾ, ਨਹੀਂ ਤਾਂ ਫਿਰ ਇਹ ਪਤਲੀ ਹੋ ਜਾਂਦੀ ਹੈ। ਜੇ ਆਪਾਂ ਕਈ ਵਾਰੀ ਇਹਨੂੰ ਚਲਾਉਣਾ ਬੰਦ ਕਰ ਦਿੰਦੇ ਹਾਂ, ਖੜ੍ਹ ਖੜ੍ਹ ਕੇ ਚਲਾਉਂਦੇ ਹਾਂ, ਰੋਕ ਰੋਕ ਕੇ, ਤਾਂ ਫਿਰ ਇਹ ਪਤਲੀ ਹੋ ਜਾਂਦੀ ਹੈ। ਇਸ ਗੱਲ ਦਾ ਵੀ ਤੁਸੀਂ ਖਿਆਲ ਰੱਖਣਾ। ਲਓ ਜੀ, ਮਿਊਨੀਜ਼ ਆ ਜਿਹੜੀ ਆਪਣੀ ਬਣ ਕੇ ਤਿਆਰ ਹੋ ਗਈ। ਦੇਖ ਲਓ ਤੁਸੀਂ ਕਿੰਨੀ ਵਧੀਆ ਬਣੀ ਆ। ਥੋੜ੍ਹੀ ਗਰਮੀ ਹੈ ਇੱਥੇ, ਤੁਹਾਨੂੰ ਆਪਾਂ ਨੂੰ ਲੱਗਦਾ ਹੋਊਗਾ ਵੀ ਮੈਲਟ ਆ, ਪਰ ਜਿਵੇਂ ਆਪਾਂ ਇਹਨੂੰ ਫਰਿੱਜ 'ਚ ਰੱਖਾਂਗੇ ਕਿਸੇ ਸ਼ੀਸ਼ੀ ਦੇ ਵਿੱਚ ਬੰਦ ਕਰਕੇ, ਤਾਂ ਇਹ ਬਿਲਕੁਲ ਬਾਜ਼ਾਰ ਵਰਗਾ ਟੈਕਸਚਰ ਆ ਜਿਹੜਾ ਉਹ ਆ ਜਾਊਗਾ ਇਹਦਾ। ਸਾਰੀ ਨੂੰ ਆਪਾਂ ਕੌਲੀ ਦੇ ਵਿੱਚ ਕੱਢ ਲਾਂਗੇ ਗਲਾਸ ਦੇ ਵਿੱਚੋਂ। ਤੇ ਨਾਲ ਹੀ ਆਪਾਂ sandwich ਬਣਾਉਣ ਵਾਸਤੇ ਕੁਝ ਸਬਜ਼ੀਆਂ ਕੱਟੀਆਂ ਨੇ, ਉਹਨਾਂ ਨੂੰ ਦੇਖ ਲੈਂਦੇ ਹਾਂ। ਅੱਧਾ ਕੁ ਖੀਰਾ ਲਿਆ ਮੈਂ, ਗਾਜਰ ਲਈ ਆ, ਸ਼ਿਮਲਾ ਮਿਰਚ, ਟਮਾਟਰ ਤੇ ਪਿਆਜ਼ ਲਿਆ। ਤੁਸੀਂ ਚਾਹੋ ਤਾਂ ਟਮਾਟਰ, ਪਿਆਜ਼ ਤੇ ਖੀਰੇ ਤੋਂ ਵੀ ਇਹ sandwich ਆ ਜਿਹੜਾ ਬਣਾ ਕੇ ਤਿਆਰ ਕਰ ਸਕਦੇ ਹੋ। ਜਿਹੜੀ ਵੀ ਤੁਹਾਨੂੰ ਕੋਈ ਹੋਰ ਸਬਜ਼ੀ ਪਸੰਦ ਆ, ਜਿਵੇਂ ਪੱਤਾ ਗੋਭੀ ਵਗੈਰਾ, ਤੁਸੀਂ ਉਹਨੂੰ ਵੀ ਪਾ ਸਕਦੇ ਹੋ। ਜਿਹੜਾ ਆਪਾਂ ਘਰੇ ਬਣਾ ਕੇ ਖਾਂਦੇ ਹਾਂ, ਉਹਦਾ ਇਹੀ ਫਾਇਦਾ ਹੁੰਦਾ ਵੀ ਜਿਹੜੀ ਸਬਜ਼ੀ ਆਪਾਂ ਨੂੰ ਪਸੰਦ ਆ, ਆਪਾਂ ਉਹ ਪਾ ਸਕਦੇ ਹਾਂ। ਜਿੰਨੀ ਕੁ ਆਪਾਂ ਨੂੰ ਮਿਊਨੀਜ਼ ਪਸੰਦ ਆ, ਉਨੀ ਕੁ ਆਪਾਂ ਉਹ ਪਾ ਸਕਦੇ ਹਾਂ। ਕੋਈ ਮਸਾਲਾ ਆਪਾਂ ਨੂੰ ਸਪੈਸ਼ਲ ਪਸੰਦ ਆ, ਉਹ ਆਪਾਂ ਪਾ ਸਕਦੇ ਹਾਂ। ਲੋ ਜੀ, ਸਾਰੀਆਂ ਸਬਜ਼ੀਆਂ ਨੂੰ ਆਪਾਂ ਇੱਕ ਡੋਂਗੇ ਦੇ ਵਿੱਚ ਪਾ ਲਿਆ ਤੇ ਨਾਲ ਹੀ ਆਪਾਂ ਇਹਦੇ ਵਿੱਚ ਮਸਾਲੇ ਐਡ ਕਰਾਂਗੇ। ਥੋੜ੍ਹਾ ਜਿਹਾ ਮੈਂ ਚਾਟ ਮਸਾਲਾ ਲਿਆ, ਬਿਲਕੁਲ ਥੋੜ੍ਹਾ ਜਿਹਾ, ਤੇ ਨਾਲ ਹੀ ਇਹ ਮੈਂ ਕਾਲੀ ਲੂਣ ਤੇ ਕਾਲੀ ਮਿਰਚ ਲਈ ਆ। ਨਾਲ ਹੀ ਆਪਾਂ ਮਿਊਨੀਜ਼ ਪਾਵਾਂਗੇ, ਜਿੰਨੀ ਕੁ ਤੁਹਾਨੂੰ ਪਸੰਦ ਆ ਤੁਸੀਂ ਪਾ ਸਕਦੇ ਹੋ। ਮੈਂ ਤਕਰੀਬਨ 3 ਕੁ ਚਮਚੇ ਪਾਏ ਨੇ। ਕਾਲਾ ਲੂਣ, ਕਾਲੀ ਮਿਰਚ ਮੇਰੇ ਕੋਲੇ ਮਸਾਲਾ ਬਣਿਆ ਹੋਇਆ, ਮੈਂ ਉਹ ਪਾਈ ਆ। ਤੁਸੀਂ ਚਾਹੋ ਅਲੱਗ ਤੋਂ ਕੋਈ ਕਾਲੀ ਮਿਰਚ, ਹੋਰ ਚਿੱਟੀ ਮਿਰਚ ਵੀ ਇਹਦੇ ਵਿੱਚ ਪਾ ਸਕਦੇ ਹੋ, ਭੂਰੀ ਮਿਰਚ ਕਹਿ ਦਿੰਦੇ ਨੇ ਜਿਹਨੂੰ। ਲਓ ਜੀ, ਉਧਰ ਆਪਾਂ ਸਾਰਾ ਮਿਕਸਚਰ ਆ ਜਿਹੜਾ ਬਣਾ ਕੇ ਤਿਆਰ ਕਰ ਲਿਆ ਤੇ ਨਾਲ ਹੀ ਆਪਾਂ ਬ੍ਰੈਡਾਂ ਦੇ ਚਾਰ ਚੁਫੇਰਿਓਂ ਕੱਟ ਦਾਂਗੇ ਜਿਹੜਾ ਬਰਾਊਨ ਵਾਲਾ ਪਾਰਟ ਆ। ਇਹਨੂੰ ਆਪਾਂ ਬਿਲਕੁਲ ਵੀ ਸੁੱਟਣਾ ਨਹੀਂ, ਮਿਕਸੀ ਦੇ ਵਿੱਚ ਚਲਾ ਕੇ ਇਹਦਾ ਬ੍ਰੈਡ ਕਰਮ ਬਣਾ ਲਾਂਗੇ।
ਤੇ ਤੁਸੀਂ ਚਾਹੋ ਤਾਂ ਇਹਨੂੰ ਇਦਾਂ ਹੀ ਫਰਾਈ ਕਰਕੇ ਵੀ ਖਾ ਸਕਦੇ ਹੋ ਘਿਓ ਤੇਲ ਦੇ ਵਿੱਚ, ਤੇ ਕਾਲਾ ਲੂਣ, ਕਾਲੀ ਮਿਰਚ, ਚਾਟ ਮਸਾਲਾ ਵਗੈਰਾ ਲਾ ਕੇ ਬਹੁਤ ਜ਼ਿਆਦਾ ਸਵਾਦ ਲੱਗਦਾ ਇਹ ਚਾਹ ਵਗੈਰਾ ਦੇ ਨਾਲ। ਲਓ ਜੀ, ਬ੍ਰੈਡ ਦੇ ਉੱਤੇ ਆਪਾਂ ਚਮਚਾ ਭਰ ਕੇ ਲਾ ਲੈਣਾ ਮਿਕਸਚਰ ਦਾ, ਆਪਣੀਆਂ ਸਬਜ਼ੀਆਂ ਦਾ। ਤੁਸੀਂ ਬੱਚਿਆਂ ਨੂੰ ਸਬਜ਼ੀਆਂ ਖਵਾ ਸਕਦੇ ਹੋ, ਢੇਰ ਸਾਰੀਆਂ ਸਬਜ਼ੀਆਂ, ਤੇ ਘਰੇ ਸਾਫ਼ ਸੁਥਰਾ ਬਣਾ ਕੇ ਦਿਆ ਕਰੋ ਆਪਣੀ ਫੈਮਿਲੀ ਨੂੰ, ਆਪਣੇ ਬੱਚਿਆਂ ਨੂੰ। ਬਹੁਤਾ ਟਾਈਮ ਨਹੀਂ ਲੱਗਦਾ, ਸਿਰਫ 10 ਮਿੰਟ ਲੱਗਦੇ ਨੇ। ਤੁਸੀਂ ਸਬਜ਼ੀਆਂ ਅੰਦਰ ਬੈਠ ਕੇ ਕੱਟ ਸਕਦੇ ਹੋ ਤੇ ਉਸ ਤੋਂ ਬਾਅਦ ਬਸ ਮਿਕਸ ਕਰਨਾ ਤੇ ਬਣਾਉਣਾ। ਚਾਹੋ ਤਾਂ ਅੰਦਰ ਬੈਠ ਕੇ ਬਣਾ ਸਕਦੇ ਹੋ, ਜਿਵੇਂ ਗਰਮੀ ਦੇ ਦਿਨ ਚੱਲ ਰਹੇ ਨੇ। ਨਾਲ ਹੀ ਆਪਾਂ ਇੱਕ ਬ੍ਰੈਡ ਉੱਤੇ ਹੋਰ ਰੱਖ ਦਾਂਗੇ। ਚਾਹੋ ਤਾਂ ਸਾਬਤਾ ਰੱਖ ਲਓ, ਨਹੀਂ ਤਾਂ ਇਹਨੂੰ ਵਿਚਾਲੋਂ ਕੱਟ ਦਿਓ। ਆਪਾਂ ਇਹਨੂੰ ਵਿਚਾਲੋਂ ਕੱਟ ਦਿੰਨੇ ਆ। ਕਿੰਨਾ ਵਧੀਆ ਆਪਣਾ ਜਿਹੜਾ sandwich ਹੈ ਬਣ ਕੇ ਤਿਆਰ ਹੋ ਗਿਆ। ਜ਼ਰੂਰ ਆਪਣੇ ਬੱਚਿਆਂ ਨੂੰ ਬਣਾ ਕੇ ਦਿਓ। ਹੁਣ ਤਾਂ ਸਾਰਾ ਸਮਾਨ ਤਕਰੀਬਨ ਘਰਾਂ ਦੇ ਵਿੱਚ ਹੁੰਦਾ। ਨਾ ਇਹਨੂੰ ਆਪਾਂ ਤਲਣਾ, ਨਾ ਭੁੰਨਣਾ ਇਹਨੂੰ। ਤੁਸੀਂ ਚਾਹੋ ਰੋਸਟ ਕਰ ਸਕਦੇ ਹੋ ਇਹਨੂੰ ਤੁਸੀਂ ਤਵੇ ਦੇ ਉੱਤੇ ਮੱਖਣ ਲਾ ਕੇ, ਤੇ ਚਾਹੋ ਇਹਦੇ ਕਿਨਾਰੇ ਰੱਖ ਵੀ ਸਕਦੇ ਹੋ, ਨਾਲ ਕੱਟਣ ਦੀ ਵੀ ਲੋੜ ਨਹੀਂ ਹੁੰਦੀ। ਲਓ ਜੀ, ਇਸੇ ਤਰੀਕੇ ਨਾਲ ਸਾਰੇ ਆਪਾਂ ਬਣਾ ਕੇ ਤਿਆਰ ਕਰ ਲਾਂਗੇ sandwich. ਤੁਹਾਨੂੰ ਮੇਰੀਆਂ ਵੀਡੀਓਜ਼ ਕਿਵੇਂ ਦੀਆਂ ਲੱਗਦੀਆਂ ਹੁੰਦੀਆਂ ਨੇ, ਮੈਨੂੰ ਕਮੈਂਟ ਕਰਨਾ ਨਾ ਭੁੱਲਿਆ ਕਰੋ, ਜ਼ਰੂਰ ਦੱਸਿਆ ਕਰੋ। ਲਓ ਜੀ, ਦੇਖ ਲਓ ਕਿੰਨੀਆਂ ਵਧੀਆ ਸਬਜ਼ੀਆਂ ਦਿਸ ਰਹੀਆਂ ਨੇ ਵਿੱਚ ਰੰਗ ਬਰੰਗੀਆਂ, ਤੇ ਬਹੁਤ ਜ਼ਿਆਦਾ ਇਹ ਸਵਾਦ ਬਣਿਆ। ਤੁਸੀਂ ਵੀ ਜ਼ਰੂਰ ਬਣਾਇਓ, ਤੇ ਜੇ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ, ਨਾਲ ਹੀ ਬੈਲ ਆਈਕਨ ਦਬਾਉਣਾ ਨਾ ਭੁੱਲਿਓ ਤਾਂ ਕਿ ਤੁਹਾਨੂੰ ਆਉਣ ਵਾਲੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਮਿਲਦਾ ਰਹੇ। ਚਲੋ ਜੀ, ਮਿਲਦੇ ਹਾਂ ਆਪਾਂ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ। ਤਦ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹੱਸਦੇ ਵਸਦੇ ਰਹੋ, ਖੁਸ਼ ਰਹੋ। Thank you.